ਸੋ ਤੁਸੀਂ ਹੁਣੇ-ਹੁਣੇ ਇੱਕ ਗੌਰਵਮਈ ਇਤਿਹਾਸ ਜਿਹੜਾ ਹੈ, ਉਸ ਦੇ ਨਾਲ ਜੁੜੀ ਇਹ ਕਿਲ੍ਹੇ ਦੀ ਜਿਹੜੀ ਇਮਾਰਤ ਹੈ, ਨਾਲ ਦੇ ਨਾਲ ਗੁਰਦੁਆਰਾ ਸਾਹਿਬ ਜਿਹੜਾ ਹੈ, ਉਹਨਾਂ ਦੇ ਨਾਲ ਚੁੱਲ੍ਹਾ ਸਾਹਿਬ ਦਾ ਇਤਿਹਾਸ ਜਿਹੜਾ ਜੁੜਿਆ ਹੋਇਆ, ਉਸ ਨੂੰ ਵੀ ਤੁਸੀਂ ਦੇਖਿਆ। ਤੇ ਅਸੀਂ ਇਮਾਰਤ ਦੇ ਤੁਹਾਡੇ ਨਾਲ ਜਿਹੜੇ ਇਹ ਵੀਡੀਓ ਫੁਟੇਜ ਸ਼ੇਅਰ ਕੀਤੀ, ਇਸ ਦੇ ਵਿੱਚ ਅਸੀਂ ਬਹੁਤ ਧੰਨਵਾਦੀ ਹਾਂ ਗ੍ਰੰਥੀ ਸਾਹਿਬਾਨ ਦੇ, ਜਿਨ੍ਹਾਂ ਨੇ ਸਾਡੇ ਨਾਲ ਨਾਲ ਹੋ ਕੇ ਇਹ ਸਾਰੀ ਫੁਟੇਜ ਕਰਵਾਈ। ਸੋ ਸਿੰਘ ਸਾਹਿਬ, ਜਿਹੜੇ ਇਹ ਫੁਟੇਜ ਦੇਖ ਕੇ ਬਰਨਾਲੇ ਦੇ ਵਿੱਚ ਆਉਂਦੇ ਨੇ, ਥੋੜ੍ਹਾ ਜਿਹਾ ਐਡਰੈਸ ਜ਼ਰੂਰ ਦੱਸ ਦੇਣਾ ਕਿ ਕਿੱਥੇ ਹੈ।
ਇਹ ਬਰਨਾਲਾ ਸ਼ਹਿਰ ਦੇ ਅੰਦਰ ਪੁਰਾਣਾ ਬਾਜ਼ਾਰ।
ਪੁਰਾਣਾ ਬਾਜ਼ਾਰ।
ਪੁਰਾਣੇ ਬਾਜ਼ਾਰ ਦੇ ਅੰਦਰ ਮਤਲਬ ਇਹ ਕਿਲ੍ਹਾ ਮੁਹੱਲਾ ਵੱਜਦਾ ਸਾਰੀ ਇਹ।
ਜੀ।
ਜਿਹੜੇ ਕਿਲ੍ਹਾ ਸਾਰਾ ਇਹ ਕਿਲ੍ਹਾ ਜੀ ਇਹ।
ਜੀ।
ਕਿਲ੍ਹਾ ਮੁਹੱਲਾ ਜਿਹੜੇ ਘਰ ਵੀ ਨਾਲ ਨੇ, ਉਹ ਸਾਰੇ ਕਿਲ੍ਹਾ ਮੁਹੱਲੇ ਦੇ ਘਰ ਹੀ ਵੱਜਦੇ ਨੇ।
ਠੀਕ ਹੈ, ਠੀਕ ਹੈ। ਸੋ ਕਿਲ੍ਹੇ ਮਹੱਲੇ ਪਹੁੰਚਣਾ ਜੀ ਤੁਸੀਂ, ਉੱਥੇ ਪਹੁੰਚ ਕੇ ਨਾਲੇ ਤਾਂ ਨਤਮਸਤਕ ਤੁਸੀਂ ਹੋ ਸਕਦੇ ਹੋ, ਨਾਲੇ ਇਸ ਕਿਲ੍ਹੇ ਦੀ 1722 ਦੇ ਇਤਿਹਾਸ ਨੂੰ ਤੁਸੀਂ ਨਾਲ ਹੋ ਕੇ ਸਾਂਝਾ ਕਰ ਸਕਦੇ ਹੋ।
ਇਸ ਦਾ ਨਾਮ ਮਤਲਬ ਕਿ ਸਰਕਾਰ ਦੇ ਰਿਕਾਰਡ ਦੇ ਵਿੱਚ ਚੁੱਲ੍ਹਾ ਸਾਹਿਬ ਨਾਮ ਹੈ।
ਚੁੱਲ੍ਹਾ ਸਾਹਿਬ।
ਤੇ ਆਮ ਮਤਲਬ ਕਿ ਚੁੱਲ੍ਹੇ ਬਾਬਾ ਆਲਾ ਸਿੰਘ ਕਰਕੇ ਇਹਨੂੰ ਮੰਨਿਆ ਜਾਂਦਾ।
ਚੁੱਲ੍ਹੇ ਬਾਬਾ ਆਲਾ ਸਿੰਘ ਦੇ ਨਾਮ ਦੇ ਨਾਲ ਇਹ ਜਗ੍ਹਾ ਜਿਹੜੀ ਹੈ ਜੀ ਪ੍ਰਚਲਿਤ ਹੈ। ਸੋ ਆਓ ਤੇ ਰੇਡੀਓ ਸਪਾਈਸ ਦੇ ਨਾਲ ਤੁਸੀਂ ਵੀ ਇਸ ਦੇ ਨਾਲ ਜੁੜ ਸਕਦੇ ਹੋ। ਤੁਹਾਡੇ ਲਈ ਇੱਕ ਹੋਰ ਬਰਨਾਲੇ ਨਾਲ ਜੁੜੀ ਹੋਈ ਅਸੀਂ ਇਤਿਹਾਸਕ ਜਿਹੜੀ ਸਥਾਨ ਹੈ, ਉਸ ਨੂੰ ਇੱਥੇ ਦੇ ਲੋਕਲ ਸੰਗਤਾਂ ਦੇ ਸਹਿਯੋਗ ਦੇ ਨਾਲ ਸ਼ੇਅਰ ਕੀਤਾ। ਰੇਡੀਓ ਸਪਾਈਸ ਦੀ ਟੀਮ ਤੁਹਾਡੇ ਲਈ ਪੰਜਾਬ ਦੀਆਂ ਪੈੜਾਂ ਕਵਰ ਕਰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਉਹ ਉੱਪਰ ਬਾਲਾ ਆ ਜਿਹੜਾ ਇੱਦਾਂ ਹੀ ਟਿਕਿਆ ਹੋਇਆ, ਜਿਹੜਾ ਓਰੀਜਨਲ ਲੱਕੜ ਦਾ, ਲੱਕੜ ਇੱਥੇ ਦੀ ਲੋਕਲ ਜਿਹੜੀ ਚਿਰਾਈ ਹੋਈ ਤੁਸੀਂ ਦੇਖ ਸਕਦੇ ਆ। ਤੇ ਇੱਧਰ ਟੰਗਣ ਨੂੰ ਤੁਸੀਂ ਦੇਖ ਸਕਦੇ ਆ। ਹਾਂਜੀ, ਲੱਕੜ ਦੇ। ਸੋ ਇਹ ਸਾਰੇ ਸਾਰਾ ਇਹ ਜਿਹੜਾ ਓਰੀਜਨਲ ਵਰਕ ਹੈ, ਉਹ ਇੱਥੇ ਆਇਆ ਹੋਇਆ। ਤੇ ਅੰਦਰੋਂ ਦਰਵਾਜ਼ਾ ਲਾਉਣ ਨੂੰ ਤੁਸੀਂ ਦੇਖ ਸਕਦੇ ਆ ਚਾਪਟੀਆਂ ਜਿਹੜੀਆਂ, ਤੇ ਤੁਹਾਨੂੰ ਯਾਦ ਹੋਏਗਾ ਕਿੱਲ ਅਸੀਂ ਤੁਹਾਨੂੰ ਦਿਖਾਏ ਸੀ ਪਰਲੇ ਪਾਸੇ, ਉਹ ਅੰਦਰ ਨੂੰ ਮੋੜੇ ਹੋਏ ਕਿੱਲ ਲੰਬੇ ਵਿੱਚ ਦੀ ਕੱਢ ਕੇ ਉਹਨਾਂ ਨੂੰ ਫਿਰ ਇੱਥੇ ਦਾਬ ਪਾ ਦਿੱਤੀ। ਸੋ ਉਹੀ ਕਿੱਲ ਜਿਹੜੇ ਆ ਇੱਕ ਕਿਸਮ ਦੇ ਹੁੱਕ ਦੀ ਤਰ੍ਹਾਂ ਉਹਨਾਂ ਨੇ ਵਰਤ ਕੇ ਜਿਹੜਾ ਬੂਹਾ ਉਹਨੂੰ ਲੌਕ ਕਰ ਦਿੱਤਾ। ਬਾ ਕਮਾਲ ਜੀ ਵਰਕ। ਤੇ ਜਿਹੜਾ ਪੁਰਾਣੀ ਇੱਟ, ਜਿਹੜੀ ਲਾਹੌਰੀ ਇੱਟ, ਤੁਸੀਂ ਸਾਈਜ਼ ਦੇਖ ਸਕਦੇ ਆ ਇਹਦੇ ਅੰਦਰ ਹਜੇ ਵੀ ਇਸ ਕੰਧ ਨੂੰ ਤੇ ਔਲਿਆਂ ਨੂੰ ਜਿਹੜੇ ਆ ਉਹਨਾਂ ਨੂੰ ਮਜ਼ਬੂਤ ਕਰਕੇ ਰੱਖਦੇ ਹੋਏ। ਸੋ ਬਾਬਾ ਜੀ ਤੇ ਅੱਜ ਗਾਂਹ ਦੇ ਬੱਚੇ ਤੁਸੀਂ ਦੇਖ ਰਹੇ ਆ ਇੱਥੇ, ਇਹ ਵੀ ਇਸ ਨੂੰ ਮਾਣ ਰਹੇ ਆ। ਤੇ ਆਪਣੇ ਕ੍ਰਿਕਟ ਦੇ ਬੈਟ ਜਿਹੜੇ ਉਸ ਸਮੇਂ ਸ਼ਾਇਦ ਸੀਗੇ ਵੀ ਨਹੀਂ, ਉਹਨਾਂ ਨੂੰ ਵੀ ਇੱਥੇ ਜਗ੍ਹਾ ਤੇ ਸਥਾਨ ਦਿੱਤਾ ਕੌਂਸਲ ਨੇ। ਤੇ ਕੌਂਸਲ ਨੇ ਬਹੁਤ ਵਧੀਆ ਇੱਥੇ ਤੁਸੀਂ ਦੇਖ ਸਕਦੇ ਹੋ, ਜਿਹੜੇ ਬੈਂਚ ਵੀ ਲਾਏ ਨੇ ਬੈਠਣ ਦੇ ਲਈ, ਪਾਰਕ ਵਧੀਆ ਚਲਾਇਆ। ਸੋ ਸਾਡੇ ਨਾਲ ਗਿਆਨੀ ਸਾਹਿਬਾਨ ਜਿਹੜੇ ਨੇ, ਇੱਕ ਵਾਰੀ ਫਿਰ ਉਹਨਾਂ ਦਾ ਧੰਨਵਾਦ ਕਰਦੇ ਹਾਂ ਰੇਡੀਓ ਸਪਾਈਸ ਦੀ ਟੀਮ ਦੇ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।